ਵਿਧਾਇਕਾ ਅਰੁਣਾ ਚੌਧਰੀ ਨੇ ਰਾਸ਼ਨ ਕਾਰਡਾਂ ਅਤੇ ਕੱਚੇ ਮਕਾਨਾਂ ਨੂੰ ਲੈ ਕੇ ਸਪੀਕਰ ਸਾਹਿਬ ਰਾਹੀਂ ਸੰਬੰਧਿਤ ਮੰਤਰੀ ਕੋਲੋਂ ਮੰਗੇ ਜਵਾਬ। ਕਿਹਾ, ਰਾਸ਼ਨ ਕਾਰਡ ਦੀਆਂ ਪਰਚੀਆਂ ਹੋਣ ਦੇ ਬਾਵਜੂਦ ਵੀ ਰਾਸ਼ਨ ਕਾਰਡ ਧਾਰਕਾਂ ਨੂੰ ਨਹੀਂ ਮਿਲ ਰਹੀ ਕਣਕ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਧਾਨ ਸਭਾ ਸੈਸ਼ਨ ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਣਾ ਚੌਧਰੀ ਵੱਲੋਂ ਆਪਣੇ ਹਲਕੇ ਨਾਲ ਸੰਬੰਧਿਤ ਮੁੱਦੇ ਬੜੀ ਹੀ ਪ੍ਰਮੁੱਖਤਾ ਨਾਲ ਉਠਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਅੱਜ ਵੀ ਵਿਧਾਨ ਸਭਾ 'ਚ ਵਿਧਾਇਕਾ ਅਰੁਣਾ ਚੌਧਰੀ ਵੱਲੋਂ ਰਾਸ਼ਨ ਕਾਰਡਾਂ ਤੇ ਕੱਚੇ ਮਕਾਨਾਂ ਨੂੰ ਲੈ ਕੇ ਦੋ ਮੁੱਦੇ ਵਿਧਾਨ ਸਭਾ 'ਚ ਚੁੱਕੇ ਗਏ, ਜਿਸ ਵਿੱਚ ਉਹਨਾਂ ਰਾਸ਼ਨ ਕਾਰਡ ਧਾਰਕਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਮੰਤਰੀ ਸਾਹਿਬ ਨੂੰ ਜਾਣੂ ਕਰਵਾਇਆ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਰਾਸ਼ਨ ਕਾਰਡ ਧਾਰਕਾਂ ਕੋਲ ਪਰਚੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕਣਕ ਨਹੀਂ ਮਿਲ ਰਹੀ। ਉਹਨਾਂ ਕੇ ਵਾਈ ਸੀ ਦਾ ਮੁੱਦਾ ਵੀ ਬੜੀ ਹੀ ਗੰਭੀਰਤਾ ਨਾਲ ਚੁੱਕਿਆ। ਇਸ ਮੌਕੇ ਤੇ ਕੀ ਬੋਲੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੰਬੰਧਿਤ ਮਹਿਕਮੇ ਦੇ ਮੰਤਰੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸ਼੍ਰੀਮਤੀ ਅਰੁਣਾ ਚੌਧਰੀ ਜੀ।
ਪੰਦਰਾਂ ਸੌ ਤੀਹ ਮੰਤਰੀ ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ। ਅੱਛਾ, ਡਾਕਟਰ ਬਲਬੀਰ ਜੀ ਜਵਾਬ ਦੇਣਗੇ ਜੀ।
ਸਰ, ਜਵਾਬ ਤਾਂ ਮਾਨਯੋਗ ਮੈਂਬਰ ਸਾਹਿਬਾਂ ਨੂੰ ਚਲਾ ਗਿਆ ਜੀ, ਇਹ ਸਪਲੀਮੈਂਟਰੀ ਪੁੱਛ ਲੈਣ ਜੀ।
ਜੀ।
ਸਰ, ਚੰਗਾ ਹੁੰਦਾ ਜੇ ਮੰਤਰੀ ਜੀ ਆਪ ਹੁੰਦੇ ਤਾਂ ਜ਼ਿਆਦਾ ਵਧੀਆ ਸੀ।
ਆ ਤੁਹਾਡੇ ਨੇੜੇ ਦੇ ਆ ਨਾ?
ਮੈਂ- ਜੀ।
ਤੁਹਾਡੇ ਨੇੜੇ ਦੇ ਜ਼ਿਲ੍ਹੇ ਮੇਰੇ ਖਿਆਲ ਇੱਕੋ ਦੇ।
ਹਾਂਜੀ, ਬਿਲਕੁਲ ਜੀ, ਇਸੇ ਕਰਕੇ ਸਾਡਾ ਧਿਆਨ ਨਹੀਂ ਰੱਖਦੇ ਜੀ।
ਵਾਹਿਗੁਰੂ।
ਸੋ ਸਪਲੀਮੈਂਟਰੀ ਸਰ।
ਜੀ।
ਜਨਵਰੀ ਬਾਈ ਤੋਂ ਲੈ ਕੇ ਜਨਵਰੀ ਅ, ਦਸੰਬਰ ਚੌਵੀ ਤੱਕ ਦਾ ਮੈਂ ਜਵਾਬ ਮੰਗਿਆ ਸੀ। ਇਹ ਜਵਾਬ ਵੈਸੇ ਵੀ ਅਧੂਰਾ, ਕਿਉਂਕਿ ਮੈਂ ਦੋ ਸਾਲਾਂ ਦੀ ਐਲੋਕੇਸ਼ਨ ਐਂਡ ਡਿਸਟ੍ਰੀਬਿਊਸ਼ਨ ਪੁੱਛੀ ਸੀ। ਉਹਨਾਂ ਨੇ ਮੈਨੂੰ ਜਵਾਬ ਦਿੱਤਾ ਹੈ ਸਿਰਫ ਤਿੰਨ ਤਿੰਨ ਮਹੀਨੇ ਦਾ, ਅ, ਅਕਤੂਬਰ ਤੋਂ ਲੈ ਕੇ ਦਸੰਬਰ ਚੌਵੀ ਤੱਕ। ਇਹਨਾਂ ਨੇ ਕਿਹਾ, ਮੈਨੂੰ ਜਵਾਬ ਮਿਲਿਆ ਕਿ ਪਚਾਨਵੇਂ ਪੁਆਇੰਟ ਪਚਾਸੀ ਪਰਸੈਂਟ ਕਣਕ ਵੰਡੀ ਗਈ ਹੈ ਔਰ ਬਾਰਾਂ ਸੌ ਸਤਾਨਵੇਂ ਮਜ਼ਦੂਰ ਜਿਹੜੇ ਨੇ ਇਹ ਪੈਂਡਿੰਗ ਨੇ। ਮੈਂ ਪੁੱਛਣਾ ਚਾਹੁੰਦੀ ਹਾਂ, ਕਿਆ ਇਹ ਜਿਹੜੀ ਅ, ਮਜ਼ਦੂਰਾਂ ਦੇ ਜਿਹੜੇ ਬਾਕੀ ਰਹਿ ਗਏ ਨੇ ਚਾਰ ਪੁਆਇੰਟ ਪੰਦਰਾਂ ਪਰਸੈਂਟ, ਕਿਆ ਇਹ ਉਹਨਾਂ ਨੂੰ ਦਿੱਤੇ ਜਾਣਗੇ, ਇਨਸ਼ੋਰ ਕਰਦੇ ਹੋ? ਦੂਸਰਾ ਕਿ ਪ੍ਰੋਪਰ, ਮੇਰੀ ਜਾਣਕਾਰੀ ਦੇ ਮੁਤਾਬਿਕ ਪ੍ਰੋਪਰ ਡਿਸਟ੍ਰੀਬਿਊਸ਼ਨ ਨਹੀਂ ਹੋਈ। ਸੋ ਕਿਆ ਕਈ ਲੋਕਾਂ ਦੇ ਕੋਲ, ਮੇਰੇ ਕੋਲ ਕਈ ਲੋਕ ਆਏ ਨੇ ਜਿਨ੍ਹਾਂ ਕੋਲ ਪਰਚੀ ਹੈਗੀ ਹੈ ਲੇਕਿਨ ਉਹਨਾਂ ਨੂੰ ਕਣਕ ਨਹੀਂ ਮਿਲੀ। ਕਿਆ ਇਹਦੀ ਇਨਕੁਆਇਰੀ ਕਰਕੇ ਇਨਸ਼ੋਰ ਕਰੋਗੇ, ਇਹਦੀ ਰਿਪੋਰਟ ਇਹਦੀ ਸਾਨੂੰ ਦੱਸੋਗੇ ਕਿ ਇਹ ਕਿਉਂ ਨਹੀਂ ਉਹਨਾਂ ਨੂੰ ਮਿਲ ਸਕੀ? ਕਿਉਂਕਿ ਪਰਚੀਆਂ ਦੇ ਮੇਰੇ ਕੋਲ ਪਈਆਂ ਵੀ ਹੋਈਆਂ ਨੇ, ਮੈਂ ਦਿਖਾ ਵੀ ਸਕਦੀ ਹਾਂ।
ਜੀ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਮਾਨਯੋਗ ਮੈਂਬਰ ਸਾਹਿਬਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਮਜ਼ਦੂਰਾਂ ਦੀ ਗੱਲ ਕੀਤੀ ਹੈ, ਜਿਹੜੇ ਈ ਸ਼ਰਮ ਪੋਸਟ ਪੋਰਟਲ ਤੇ ਹੈਗੇ ਆ, ਉਹਨਾਂ ਵਾਸਤੇ ਇਸ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਸੀ ਕਿ ਇਹਨਾਂ ਨੂੰ ਜਿੱਥੇ ਹੈਗੇ ਇਹਨਾਂ ਦੇ ਕਾਰਡ ਬਣਾ ਕੇ ਇਹਨਾਂ ਨੂੰ ਅਨਾਜ ਦਿੱਤਾ ਜਾਵੇ ਤੇ ਉਹ ਅਨਾਜ ਕੇਂਦਰ ਸਰਕਾਰ ਨੇ ਦੇਣਾ। ਤੇ ਅਸੀਂ ਉਹਨਾਂ ਨੂੰ ਲੈਟਰ ਲਿਖ ਚੁੱਕੇ ਹਾਂ ਬਾਰ-ਬਾਰ ਕਿ ਇਹਨਾਂ ਦੀ ਐਲੋਕੇਸ਼ਨ ਕੀਤੀ ਜਾਵੇ। ਤੇ ਦੂਜਾ ਜਿਹੜਾ ਇਹਨਾਂ ਦੇ ਵਿੱਚ ਇੱਕ ਗੱਲ ਮੈਂ ਇਹਨਾਂ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜਾ ਇਹਨਾਂ ਦੇ ਅ, ਇੱਕੀ ਤੋਂ ਲੈ ਕੇ ਇੱਕੀ ਦੇ ਵਿੱਚ ਨਾ ਜੀ, ਮਾਨਯੋਗ ਜਿਹੜੇ ਸਾਡੇ ਅ, ਉਸ ਵੇਲੇ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਤਕਰੀਬਨ ਤੇਰਾਂ ਚੌਦਾਂ ਲੱਖ ਪਰਿਵਾਰਾਂ ਨੂੰ ਜਿਹੜਾ ਸੀਗਾ ਉਹਨਾਂ ਦੇ ਰਾਸ਼ਨ ਕਾਰਡ ਬਣਾਤੇ, ਲੇਕਿਨ ਉਹਨਾਂ ਦੀ ਐਲੋਕੇਸ਼ਨ ਨਹੀਂ ਸੀ। ਸੈਂਟਰ ਵੱਲੋਂ ਕੋਈ ਉਹਨਾਂ ਦਾ ਜਿਹੜਾ ਮਤਲਬ ਇੱਕ ਕਰੋੜ ਇਕਤਾਲੀ ਲੱਖ ਸੀਗਾ, ਉਹਨੇ ਕੋਟਾ ਸੀ, ਉਹ ਵਧਾਇਆ ਨਹੀਂ ਗਿਆ ਸੀ ਤੇ ਉਹਨਾਂ ਨੂੰ ਅਨਾਜ ਨਹੀਂ ਮਿਲਦਾ ਸੀਗਾ। ਤੇ ਇਹ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ, ਉਹ ਵੀ ਸਾਡੇ ਮੁੱਖ ਮੰਤਰੀ ਨੇ ਪੂਰਾ ਕੀਤਾ ਜਾ ਕੇ ਉਹਨਾਂ ਨੂੰ ਅਸੀਂ ਅਨਾਜ ਦੇ ਰਹੇ ਹਾਂ। ਤੇ ਇਹ ਜਿਹੜੇ ਮਜ਼ਦੂਰ ਹੈਗੇ ਆ, ਜਦੋਂ ਇਹਨਾਂ ਨੂੰ ਜਿਹੜਾ ਸੈਂਟਰ ਅਪਰੂਵ ਕਰ ਦੇਗਾ, ਉਹ ਕੋਟਾ ਦੇਗਾ ਸਾਨੂੰ, ਤੇ ਉਹਨਾਂ ਨੂੰ ਵੀ ਉਹ ਅਨਾਜ ਮਿਲਣਾ ਸ਼ੁਰੂ ਹੋ ਜਾਏਗਾ। ਅਜੇ ਸਟੇਟ ਦੇ ਕੋਟੇ ਚੋਂ ਨਹੀਂ, ਅਸੀਂ ਬਹੁਤ ਸਾਰੀਆਂ ਕੈਟਾਗਰੀਜ਼ ਮੈਡਮ ਇਸ ਤੋਂ ਸਿਵਾਏ ਜਿਹੜੇ ਐਚ I we positive ਹੈ, ਹੈਪੇਟਾਈਟਸ ਹੈ, ਵਿਧਵਾ ਜਿੰਨੇ ਹੈਗੇ ਆ, ਜਿਨ੍ਹਾਂ ਦੇ ਪੇਰੈਂਟਸ ਕੋਵਿਡ ਦੌਰਾਨ ਗੁਜ਼ਰ ਗਏ ਸੀ, ਬੱਚੇ ਆ, ਉਹ ਸਾਰੀਆਂ ਕੈਟਾਗਰੀਜ਼ ਨੂੰ ਅਸੀਂ ਅਨਾਜ ਦੇ ਰਹੇ ਹਾਂ, ਉਹਨਾਂ ਨੂੰ ਲਗਾਤਾਰ ਮਿਲ ਰਿਹਾ ਜੀ ਉਹਨਾਂ ਨੂੰ।
ਸਪਲੀਮੈਂਟਰੀ ਸਰ।
ਜੀ ਮੰਤਰੀ ਜੀ।
ਮੈਂ ਇਹ ਪੁੱਛਿਆ ਹੈ ਕਿ ਕਿਆ ਜਿਨ੍ਹਾਂ ਦੀ ਪਰਚੀਆਂ ਇਸ਼ੂ ਹੋ ਚੁੱਕੀਆਂ ਨੇ ਔਰ ਉਹਨਾਂ ਨੂੰ ਕਣਕ ਨਹੀਂ ਮਿਲੀ, ਕਿਆ ਉਹਦੇ ਬਾਰੇ 'ਚ ਇਨਕੁਆਇਰੀ ਕਰਾਈ ਜਾਏਗੀ?
ਹਾਂ, ਜਿਹੜੇ ਜਿਹੜਾ ਤੁਹਾਡਾ ਇਹ ਸਵਾਲ ਹੈ ਨਾ ਜੀ, ਤੁਸੀਂ ਬਿਲਕੁਲ ਕਰਾਈ ਜਾਏਗੀ ਜੀ।
ਮੰਤਰੀ ਮੰਤਰੀ ਜੀ।
ਸਰ, ਸਾਡੇ ਆਮ ਤੌਰ ਤੇ ਮੈਂ ਸਾਰਾ ਡਾਟਾ ਜਿਹੜਾ ਹੈਗਾ ਮੈਂ ਉਹਨੂੰ ਬੜੇ ਧਿਆਨ ਨਾਲ ਪੜ੍ਹਿਆ ਹੈਗਾ। ਇਹ ਪਚਾਨਵੇਂ ਤੋਂ ਛਿਆਨਵੇਂ ਪਰਸੈਂਟ ਹੁੰਦਾ, ਕਿਉਂਕਿ ਉਹਦੀ ਜਿਹੜੀ ਬਾਇਓਮੀਟ੍ਰਿਕ ਔਥੈਂਟੀਕੇਸ਼ਨ ਹੁੰਦੀ ਹੈ, ਉਸ ਬੰਦੇ ਨੂੰ ਉੱਥੇ ਜਾਣਾ ਪਏਗਾ ਉਹਨੂੰ, ਤੇ ਚਾਹੇ ਉਹਦਾ ਆਇਰਿਸ ਸਕੈਨ ਹੋਵੇ ਜਾਂ ਉਹਦਾ ਥੰਬ ਇੰਪ੍ਰੈਸ਼ਨ ਹੋਵੇ ਜਾਂ ਉਹਦੀ ਜਿਹੜੀ ਫਿੰਗਰ ਪ੍ਰਿੰਟਿੰਗ ਹੋਵੇ, ਉਹਨੂੰ ਬਾਇਓ ਔਥੈਂਟੀਕੇਸ਼ਨ ਕਰਾਉਣੀ ਪੈਂਦੀ ਹੈ। ਜਿਹੜਾ ਉੱਥੇ ਜਾਂਦਾ, ਜੇ ਕੋਈ ਇਹੋ ਜਿਹਾ ਇੱਕ ਬੰਦਾ ਵੀ ਹੈ, ਈਵਨ ਵਨ ਪਰਸਨ ਜਿਹੜਾ ਗਿਆ ਹੋਵੇ ਤੁਹਾਨੂੰ ਰਾਸ਼ਨ ਨਾ ਮਿਲਿਆ, ਬਿਲਕੁਲ ਅਸੀਂ ਉਹਦੇ ਤੇ ਐਕਸ਼ਨ ਵੀ ਕਰਾਂਗੇ।
ਜੀ।
ਸਰ, ਇੱਕ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਕੇ ਕੇ ਇੱਕ ਬੜਾ ਇੰਪੋਰਟੈਂਟ ਹੈ ਸਰ, ਕੇ ਵਾਈ ਸੀ।
ਬੀਬਾ ਜੀ, ਦੋ ਹੀ ਹੁੰਦੇ ਆ ਜੀ। ਹੈ ਤੇ ਤੁਸੀਂ ਤੇ ਗੱਲ ਮ- ਫਾਲਤੂ ਤੇ ਕਰਦੇ ਨਹੀਂ, ਤੁਸੀਂ ਇੰਪੋਰਟੈਂਟ ਗੱਲ ਹੀ ਕਰਦੇ ਹੋ ਜੀ।
ਹਾਂਜੀ ਹਾਂਜੀ
ਕਿ ਜੇ ਕੇ ਵਾਈ ਸੀ ਨਾ ਹੋਇਆ, ਥੰਬ ਪ੍ਰਿੰਟ ਸਾਰੇ ਪਰਿਵਾਰ ਦਾ ਨਾ ਹੋਇਆ, ਤੇ ਪੰਜਾਬ ਦਾ ਕੋਟਾ ਘਟ ਜਾਏਗਾ, ਪੰਜਾਬ ਦੇ ਗਰੀਬ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਜਾਏਗਾ। ਸੋ ਕਿਆ ਮੰਤਰੀ ਸਾਹਿਬ ਅਸ਼ੋਰ ਕਰਨਗੇ ਕਿ ਆਪਣੇ ਆਫੀਸ਼ੀਅਲਸ ਨੂੰ ਇੰਸਟਰਕਸ਼ਨਸ ਦੇਣਗੇ ਕਿ ਇਹਦੇ 'ਚ ਤੇਜ਼ੀ ਲੈ ਕੇ ਆਉਣ?
ਮੈਡਮ, ਇਹ ਅਠੱਤਰ ਪਰਸੈਂਟ ਹੋ ਚੁੱਕੀ ਹੈ ਜੀ। ਤੀਹ ਅਪ੍ਰੈਲ ਦੀ ਡੈਡਲਾਈਨ ਹੈ, ਅਸੀਂ ਉਨੱਤੀ ਅਪ੍ਰੈਲ ਨੂੰ ਪੂਰੀ ਕਰ ਦਾਂਗੇ ਉਹਨੂੰ ਬਿਲਕੁਲ। ਇਹ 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 ਮੇਰੀ assurance।
Thank you, thank you, thank you, thank you. Aruna ji.
Thank you speaker Sahib. Sir, ਮੈਂ ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨਾ ਚਾਹੁੰਦੀ ਹਾਂ ਕਿ ਪੰਜ ਸਾਲ ਦੇ ਬਾਅਦ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੋਰਟਲ ਖੁੱਲਿਆ ਹੈ, ਕਿਉਂਕਿ ਪਹਿਲੇ ਦੋ ਹਜ਼ਾਰ ਉੱਨੀ ਚ ਖੁੱਲਿਆ ਸੀ ਤੇ ਹੁਣ ਖੁੱਲਿਆ ਹੈ। ਸੋ ਇਹਦੇ ਵਿੱਚ ਟੋਟਲੀ ਹੰਡਰਡ ਪਰਸੈਂਟ ਫੰਡਿੰਗ ਜਿਹੜੀ ਹੈ ਉਹ ਗਵਰਨਮੈਂਟ ਆਫ ਇੰਡੀਆ ਦੀ ਹੈ, ਜਿਹਦੇ ਵਿੱਚ ਤਿੰਨ ਕਿਸ਼ਤਾਂ 'ਚ ਪੈਸੇ ਮਿਲਦੇ ਨੇ। ਉਹ ਉਹਦੇ ਬਾਰੇ 'ਚ ਪੰਡੋਰੀ ਸਾਹਿਬ ਨੇ ਵੀ ਹੁਣ ਗੱਲ ਕੀਤੀ ਹੈ। ਔਰ ਇਹਦੇ ਜਿਹੜੀ ਮੈਂ ਗਵਰਨਮੈਂਟ ਆਫ ਇੰਡੀਆ ਤੋਂ ਇਹ ਲੈਟਰ ਪ੍ਰੋਕਿਉਰ ਕੀਤੀ ਹੈ, ਇਹਦੇ ਵਿੱਚ ਸਾਨੂੰ ਕੋਈ ਨੌਲੇਜ ਨਹੀਂ ਸੀ ਇਸ ਬਾਰੇ ਦੇ ਵਿੱਚ, ਜਦ ਕਿ ਇਹਦੇ 'ਚ ਇੰਸਟਰਕਸ਼ਨਸ ਨੇ ਕਿ ਪਿੰਡ ਪੱਧਰ ਤੇ ਕੈਂਪ ਲਗਾਏ ਜਾਣ ਔਰ ਗ੍ਰਾਮ ਸਭਾਵਾਂ ਕਰਵਾਈਆਂ ਜਾ ਸਕਦੀਆਂ ਨੇ, ਗੁਰਦੁਆਰੇ ਸਾਹਿਬ ਔਰ ਮੰਦਿਰ ਆਦਿ ਵਗੈਰਾ ਵਿੱਚ ਅਨਾਉਂਸਮੈਂਟ ਕਰਵਾਈ ਜਾ ਸਕਦੀ ਹੈ, ਪਿੰਡਾਂ ਵਿੱਚ ਮੁਨਾਦੀ ਕਰਵਾਈ ਜਾ ਸਕਦੀ ਹੈ, ਖੇਤਰੀ ਭਾਸ਼ਾ ਵਿੱਚ ਪੋਸਟਰ ਛਪਾ ਕੇ ਵੀ ਵੰਡੇ ਜਾ ਸਕਦੇ ਹੈ। ਇਹਨਾਂ 'ਚੋਂ ਕੋਈ ਵੀ ਗੱਲ ਸਾਨੂੰ ਪਤਾ ਨਹੀਂ ਹੈ। ਮੈਨੂੰ ਲੱਗਦਾ ਇੱਧਰ ਬੈਠੇ ਕਿਸੇ ਨੂੰ ਵੀ ਇਸ ਬਾਰੇ 'ਚ ਨੌਲੇਜ ਨਹੀਂ ਹੈ ਕਿ ਇਕੱਤੀ ਮਾਰਚ ਲਾਸਟ ਡੇਟ ਹੈ, ਦੋ ਦਿਨ ਰਹਿ ਗਏ।
ਔਰ ਜਿੱਥੋਂ ਤੱਕ ਮੇਰੀ ਨੌਲੇਜ ਹੈ ਕਿ ਪਿੰਡ ਵਿੱਚ ਕਿਸੇ ਦੇ ਘਰ ਇੱਕ ਜਣੇ ਤੇ ਬੈਠ ਕੇ ਇਹ ਲਿਸਟਾਂ ਬਣਾਈ ਜਾ ਰਹੀਆਂ ਨੇ। ਸੋ ਅਸੀਂ ਇਹਦੇ ਤੇ ਰਾਜਨੀਤੀ ਨਾ ਕਰੀਏ। ਪੰਜਾਬ ਦੇ ਗਰੀਬ ਲੋਕਾਂ ਨੂੰ ਕੱਚੀ ਛੱਤ ਦਾ ਮੁਆਵਜ਼ਾ ਦੇਣ ਵਾਸਤੇ ਜਦ ਸੌ ਪਰਸੈਂਟ ਸਰਕਾਰ, ਗਵਰਨਮੈਂਟ ਆਫ ਇੰਡੀਆ ਪੈਸੇ ਦੇ ਰਹੀ ਹੈ ਔਰ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਮੈਚਿੰਗ ਗ੍ਰਾਂਟ ਨਹੀਂ ਹੈ, ਕੋਈ ਇੱਕ ਰੁਪਈਆ ਵੀ ਨਹੀਂ ਲੱਗਣਾ। ਸੋ ਅਸੀਂ ਮੈਕਸਿਮਮ ਇਹਦਾ ਫਾਇਦਾ ਉਠਾ ਸਕਦੇ ਹਾਂ, ਬੈਨੀਫਿਟ ਉਠਾਈਏ ਔਰ ਗ- ਪੰਜਾਬ ਦੇ ਗਰੀਬਾਂ ਦਾ ਤਾਂ ਕਿ ਭਲਾ ਹੋ ਸਕੇ ਔਰ ਕੱਚੇ ਮਕਾਨਾਂ ਦੀ ਜਿਹੜੀ ਪ੍ਰੋਬਲਮ ਹੈ, ਇਹ ਅਸੀਂ ਹਮੇਸ਼ਾ ਵਾਸਤੇ ਖਤਮ ਵੀ ਕਰ ਸਕਦੇ ਹਾਂ ਜੋ ਇਸ ਵੇਲੇ ਪ੍ਰੈਜ਼ੈਂਟ ਹੈ। ਔਰ ਇੱਥੋਂ ਤੱਕ ਖੁੱਲੀ ਸਕੀਮ ਹੈ ਕਿ ਜਿੰਨੇ ਬੀਡੀ ਬੀਡੀਪੀਓਸ ਕੋਲ ਪੁਰਾਣੀਆਂ ਵੀ ਕੋਈ ਐਪਲੀਕੇਸ਼ਨਸ ਪਈਆਂ ਨੇ, ਉਹ ਹੀ ਅਪਲੋਡ ਕੀਤੀਆਂ ਜਾ ਸਕਦੀਆਂ ਨੇ।
Thank you.
ਸੋ ਮੈਂ ਇਹ ਚਾਹੁੰਦੀ ਹਾਂ ਕਿ ਮੈਕਸਿਮਮ ਦੋ ਦਿਨਾਂ ਦੇ ਵਿੱਚ, ਦੋ ਦਿਨ ਰਹਿ ਗਏ ਨੇ, ਇਕੱਤੀ ਮਾਰਚ ਤੱਕ ਇਹ ਬੰਦ ਹੋ ਜਾਣਾ ਪੋਰਟਲ, ਤੇ ਅਸੀਂ ਵੱਧ ਤੋਂ ਵੱਧ ਫਾਇਦਾ ਗਰੀਬ ਲੋਕਾਂ ਦੇ ਵਾਸਤੇ ਇਹ ਚੁੱਕੀਏ।
Thank you.
ਧੰਨਵਾਦ।
Thank you.
Thank you.
Thank you. Kulwant.